ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਹੁਣ ਆਪਾਂ ਤੁਹਾਨੂੰ ਜੋ ਬਲਵੰਤ ਸਿੰਘ ਰਾਜੋਆਣਾ, ਜੋ ਕਿ ਉਹਨਾਂ ਨੂੰ ਤਿੰਨ ਘੰਟੇ ਦੀ ਪੈਰੋਲ ਮਿਲ ਚੁੱਕੀ, ਜਿਹਦੇ ਵਿੱਚ ਕਿ ਉਹ ਬਈ ਬਹੁਤ ਸਮਿਆਂ ਤੋਂ ਜੇਲ੍ਹ ਦੇ ਵਿੱਚ ਬੰਦ ਆ, ਕਿਉਂਕਿ ਜਿਹੜਾ ਬੇਅੰਤ ਸਿੰਘ ਮੁੱਖ ਮੰਤਰੀ ਦਾ ਆਪਾਂ ਕਹਿ ਦਈਏ ਵੀ ਹੱਤਿਆ ਕੇਸ ਉਹਨਾਂ ਦੇ ਉੱਪਰ ਇੱਕ ਲੱਗਿਆ ਹੋਇਆ, ਜਿਹੜਾ ਕਿ ਉਹਨਾਂ ਨੇ ਬੰਬ ਧਮਾਕੇ ਵਿੱਚ ਦਿਲਾਵਰ ਸਿੰਘ ਤੇ ਬਲਵੰਤ ਸਿੰਘ ਨੇ ਬੰਬ ਧਮਾਕੇ 'ਚ ਉਡਾ ਦਿੱਤਾ ਸੀਗਾ, ਕਿਉਂਕਿ ਇਹਨਾਂ ਨੇ ਇੱਕ ਸਾਡੇ ਸਿੱਖ ਮਰਵਾਏ ਗਏ ਸੀ। ਤਾਂ ਜਿਹੜਾ ਹੁਣ ਉਹਨਾਂ ਨੂੰ ਤਿੰਨ ਘੰਟਿਆਂ ਦੀ ਪੈਰੋਲ ਮਿਲ ਚੁੱਕੀ, ਜਿਹਦੇ ਵਿੱਚ ਕਿ ਉਹਨਾਂ ਦਾ ਅੱਖਾਂ ਦਾ ਚੈੱਕਅਪ ਕਰਾਉਣ ਲਈ ਪੀਜੀਆਈ ਲਿਆਤਾ ਜਾਊਗਾ। ਜਿਹਦੇ ਵਿੱਚ ਗੱਲ ਕਰੀਏ ਹੁਣ ਪਟਿਆਲਾ ਜੇਲ੍ਹ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਆ, ਕੱਲਾ ਬੇਅੰਤ ਬਲਵੰਤ ਸਿੰਘ ਨਹੀਂ, ਕੱਲੇ ਜਿਹੜੇ ਸਾਡੇ ਹੋਰ ਵੀ ਬੰਦੀ ਸਿੰਘ ਕਈ ਸਾਲਾਂ ਤੋਂ ਬੰਦ ਆ, ਜਿਹੜਾ ਕਿ ਉਹ ਆਪਣੀ ਜੋ ਸਜ਼ਾ ਪੂਰੀ ਹੋਣ ਦੇ ਮੁਕਾਬਤ ਵੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਸਜ਼ਾ ਬਹੁਤ ਸਮੇਂ ਦੀ ਪੂਰੀ ਹੋਈ ਆ, ਚਾਲੀ ਸਾਲ ਹੋ ਗਏ ਜੇਲ੍ਹ ਦੇ ਵਿੱਚ ਹਜੇ ਤੱਕ ਬੰਦ ਆ। ਤਾਂ ਜਿਵੇਂ ਉਨੱਤੀ ਸਾਲ ਦੇ ਬਾਅਦ ਉਹਨਾਂ ਨੂੰ ਆ ਆ ਹੋ ਗਏ ਦੋ ਚਾਰ ਮਹੀਨੇ ਪਹਿਲਾਂ ਪੈਰੋਲ ਮਿਲੀ ਸੀਗੀ, ਤਾਂ ਹੁਣ ਫਿਰ ਤੋਂ ਜਿਹੜਾ ਉਹਨਾਂ ਨੂੰ ਇੱਕ ਅੱਖਾਂ ਦਾ ਚੈੱਕਅਪ ਕਰਾਉਣ ਲਈ, ਅੱਖਾਂ ਦੀ ਥੋੜੀ ਜੀ ਆਪਾਂ ਕਹੀਏ ਰੌਸ਼ਨੀ ਘੱਟ ਆ ਨਾ ਹੋਣ ਕਾਰਨ ਉਹਨਾਂ ਨੂੰ ਲਿਆਤਾ ਜਾਂਦਾ, ਕਿਉਂਕਿ ਸਮਾਂ ਬਹੁਤ ਹੋ ਗਿਆ, ਤਾਂ ਉਮਰ ਦੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਉਹਨਾਂ ਨੂੰ ਦਿੱਕਤ ਆਉਂਦੀ ਆ, ਨਿਗਾਹ ਦੇ ਚੈੱਕਅਪ ਕਰਾਉਣ ਲਈ ਪੀਜੀਆਈ ਲਿਆਤਾ ਜਾਊਗਾ ਅੱਜ। ਤਾਂ ਉਹਨਾਂ ਨੂੰ ਤਿੰਨ ਘੰਟਿਆਂ ਦਾ ਜੋ ਸਮਾਂ ਉਹਨਾਂ ਨੂੰ ਸਰਕਾਰ ਵੱਲੋਂ ਜਿਵੇਂ ਕਹਦੀਏ ਮਿਲਿਆਗਾ। ਤਾਂ ਹੁਣ ਜੋ ਗੱਲ ਕਰੀਏ ਸਰਕਾਰਾਂ ਦੀ, ਇਹਦੇ ਨਾਲ ਨਾਲ ਹੁਣ ਜੋ ਅੰਮ੍ਰਿਤਪਾਲ ਸਿੰਘ ਵੀ ਬਹੁਤ ਜਲਦ ਬਾਹਰ ਆਉਣਗੇ, ਕਿਉਂਕਿ ਗੱਲ ਇੰਨੀ ਕਾ ਜਿਵੇਂ ਹੁਣ ਬਲਵੰਤ ਸਿੰਘ ਨੂੰ ਰਾਜੋਆਣਾ, ਜਿਹਨੂੰ ਆਪਾਂ ਕਹਿੰਦੇ ਆ ਭਾਈ ਰਾਜੋਆਣਾ, ਇਹਨੂੰ ਬਹੁਤ ਸਮੇਂ ਤੋਂ ਬੰਦ ਕਰਿਆ ਹੋਇਆ ਹੈ ਸਰਕਾਰਾਂ ਨੇ ਵੀ ਕਿਸੇ ਤਰੀਕੇ ਨਾਲ ਬਾਹਰ ਨਾ ਆ ਸਕਣ, ਕਿਉਂਕਿ ਆਪਣੀ ਸਜ਼ਾ ਵੀ ਕੱਟੀ ਬੈਠੇ ਆ, ਫਿਰ ਤੋਂ ਵੀ ਉਹਨਾਂ ਨੂੰ ਬਾਹਰ ਨਹੀਂ ਆਇਆ ਜਾਣ ਆਉਣ ਦਿੱਤਾ ਜਾਂਦਾ। ਇਹਨਾਂ ਨੂੰ ਹੁਣ ਇਹ ਹੋ ਰਿਹਾ ਵੀ ਜੇ ਅਗਰ ਇਹ ਪੁਰਾਣੇ ਬੰਦੀ ਜਿਹੜੇ ਬਣਾਏ ਹੋਏ ਸਿੰਘ ਆ, ਜੇ ਇਹਨਾਂ ਨੂੰ ਬਾਹਰ ਕੱਢਦੇ ਆ, ਤਾਂ ਇਹਨਾਂ ਨੇ ਆ ਕੇ ਜਿਹੜਾ ਹੋਰ ਜਿਵੇਂ ਆਪਾਂ ਕਹਿ ਦਈਏ ਅੰਮ੍ਰਿਤਪਾਲ ਸਿੰਘ ਨੂੰ ਜਦੋਂ ਇਹਨਾਂ ਨੇ ਕਾਫਲਾ ਦੇਖਿਆ ਵੀ ਅੰਮ੍ਰਿਤਪਾਲ ਸਿੰਘ ਦੇ ਨਾਲ ਕਾਫਲਾ ਜ਼ਿਆਦਾ ਤੇ ਉਧਰੋਂ ਜਿੱਤ ਵੀ ਗਏ ਐਮਪੀ ਦੀਆਂ ਵੋਟਾਂ ਦੇ ਵਿੱਚ, ਤਾਂ ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਿੱਟਿਆ ਗਿਆ। ਤਾਂ ਉਹਦੇ ਉੱਪਰ ਹੁਣ ਜਦੋਂ ਉਹਨਾਂ ਦੀ ਗੱਲਬਾਤ ਛਿੜਦੀ ਹੈ ਕੋਈ ਰਿਹਾਈ ਹੋਣ ਦੀ, ਤਾਂ ਉਹਦੇ ਉੱਪਰ ਕੋਈ ਨਾ ਕੋਈ ਆਰੋਪ ਲਾ ਦਿੱਤਾ ਜਾਂਦਾ। ਜਦੋਂ ਨਵੀਂ ਪਾਰਟੀ ਬਣਨ ਜਾ ਰਹੀ ਸੀ ਅਕਾਲੀ ਦਲ ਵਾਰਸ ਪੰਜਾਬ ਦੀ, ਤਾਂ ਉਦੋਂ ਤੁਰੰਤ ਇਹਨਾਂ ਨੇ ਇੱਕ ਯੂਏਪੀਏ ਲਾਇਆ ਗਿਆ, ਜੋ ਗੁਰਪ੍ਰੀਤ ਹਰੀ ਨਾਂ ਦਾ ਇੱਕ ਸ਼ਖਸ, ਉਹਦਾ ਇੱਕ ਹੱਤਿਆ ਕੇਸ ਇਹਦੇ ਉੱਤੇ ਲਾ ਦਿੱਤਾ ਹੈ ਅੰਮ੍ਰਿਤਪਾਲ ਸਿੰਘ ਤੇ, ਭਾਈ ਅੰਮ੍ਰਿਤਪਾਲ ਸਿੰਘ ਤੇ। ਜੋ ਕਿ ਹੁਣ ਗੱਲ ਇੰਨੀ ਕਾ ਜਿਹੜੀਆਂ ਇਹ ਸਰਕਾਰਾਂ, ਜਿਹੜੇ ਸਾਡੇ ਸਿੰਘ ਆ, ਜਿਹੜੇ ਯੋਧੇ ਕਹਿੰਦੇ ਆਪਾਂ, ਜੋ ਯੋਧੇ, ਜਿਵੇਂ ਕਿ ਹੁਣ ਆਪਾਂ ਗੱਲ ਸ਼ੁਰੂਆਤ ਤੋਂ ਚੱਲੂਗੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਜਿਹਨੇ ਕਿ ਇੰਦਰਾ ਗਾਂਧੀ ਨੂੰ ਅੰਜਾਮ ਦਿੱਤਾ ਸੀ। ਦੂਜਾ ਨੰਬਰ ਆ ਗਿਆ ਮੁੱਖ ਮੰਤਰੀ ਬੇਅੰਤ ਸਿੰਘ, ਦਿਲਾਵਰ ਸਿੰਘ ਤੇ ਬਲਵੰਤ ਸਿੰਘ, ਜਿਹਦਾ ਆਪਾਂ ਹੁਣ ਤਿੰਨ ਘੰਟੇ ਦੀ ਪੈਰੋਲ ਮਿਲੀ ਹੈ ਜਿਹਨੂੰ। ਤਾਂ ਹੁਣ ਗੱਲ ਇੰਨੀ ਆ, ਸਜ਼ਾ ਕੱਟਣ ਦੇ ਮੁਕਾਬਤ ਵੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਸਜ਼ਾ ਆਪਣੀ ਕੱਟ ਚੁੱਕੇ, ਬਹੁਤ ਸਮੇਂ ਦੀ ਪੂਰੀ ਹੋਈ ਆ, ਫਿਰ ਤੋਂ ਵੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਨਿਗਾਹ ਤੇ ਤਾਂ ਅਸਰ ਪੈਣਾ, ਚਲੋ ਉਮਰ ਦੇ ਹਿਸਾਬ ਨਾਲ ਜਿਹੜਾ ਉਹਨਾਂ ਦਾ ਹੁਣ ਚੈੱਕਅਪ ਕਰਾਉਣ ਵਾਸਤੇ ਉਹਨਾਂ ਨੂੰ ਪੀਜੀਆਈ ਲਿਆਤਾ ਜਾਊਗਾ, ਤਾਂ ਜਿਹਦੇ ਵਿੱਚ ਉਹਨਾਂ ਦਾ ਪੂਰਾ ਤਸੱਲੀ ਨਾਲ ਜੋ ਚੈੱਕਅਪ ਹੋ ਕੇ ਦੁਬਾਰਾ ਤੋਂ ਫਿਰ ਵਾਪਸ ਭੇਜਿਆ ਜਾਊ। ਪਟਿਆਲਾ ਜੇਲ੍ਹ ਦੇ ਵਿੱਚ ਹੁਣ ਇਹ ਜੋ ਬੰਦ ਆ ਭਾਈ ਬਲਵੰਤ ਸਿੰਘ ਰਾਜੋਆਣਾ। ਜੋ ਗੱਲ ਹੁਣ ਸਰਕਾਰਾਂ ਦੀ ਆਉਂਦੀ ਆ ਮੂਹਰੇ, ਜਿਵੇਂ ਹੁਣ ਜਿਹੜਾ ਆਪਣਾ ਭਾਈ ਅੰਮ੍ਰਿਤਪਾਲ ਸਿੰਘ, ਜਿਵੇਂ ਗੱਲ ਕਰੀਏ ਹੁਣ ਸੀਐਮ ਭਗਵੰਤ ਮਾਨ ਪੰਜਾਬ ਦੇ ਵਿੱਚ ਇਹਦੀ ਸਰਕਾਰ ਆ, ਤਾਂ ਉਹਨਾਂ ਨੂੰ ਬਾਹਰ ਕਿਸੇ ਤਰੀਕੇ ਨਾਲ ਨਹੀਂ ਆਉਣ ਦਿੱਤਾ ਜਾਂਦਾ, ਚਾਰੇ ਪਾਸੋਂ ਰਸਤੇ ਬੰਦ ਕੀਤੇ ਜਾਂਦੇ ਆ। ਜਿਹੜੀ ਹੁਣ ਨਵੀਂ ਪਾਰਟੀ ਬਣਨ ਜਾ ਰਹੀ ਸੀ, ਜਦੋਂ ਇਹਨਾਂ ਨੂੰ ਪਤਾ ਲੱਗਿਆ ਤੁਰੰਤ ਇਹਨਾਂ ਨੇ ਯੂਏਪੀਏ ਲਾਇਆ ਗਿਆ। ਕੋਈ ਨਾ ਕੋਈ ਕਿਸੇ ਨਾ ਕਿਸੇ ਪਾਸਿਓਂ ਆਪਾਂ ਕਹਦੇ ਜਿਹੜਾ ਕਿ ਅਸਾਮ ਦੀ ਜੇਲ੍ਹ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਿਆ ਗਿਆ, ਪੰਦਰਾਂ ਸੌ ਕਿਲੋਮੀਟਰ ਦੂਰ, ਤਾਂ ਉੱਥੇ ਪਰਿੰਦਾ ਵੀ ਪਰ ਨਹੀਂ ਮਾਰਦਾ, ਤੇ ਫਿਰ ਤੋਂ ਉਹਨਾਂ ਦੇ ਉੱਪਰ ਆਰੋਪ, ਬੰਦੀ ਹੋਏ ਇਨਸਾਨ ਦੇ ਉੱਤੇ ਜੋ ਕੁਛ ਮਰਜ਼ੀ ਕਰੀ ਜਾਓ, ਕਦੇ ਕੋਈ ਪਰਚੇ ਪਾਓ, ਕਦੇ ਕੋਈ ਧਾਰਾ ਲਾਉਣੀ ਤੁਸੀਂ। ਤਾਂ ਜਿਹਦੇ ਵਿੱਚ ਹੁਣ ਗੱਲ ਅੱਜ ਦਾ ਜਿਹੜਾ ਟੌਪਿਕ ਆ ਉਹ ਬਲਵੰਤ ਬੇਅੰਤ ਸਿੰਘ ਨਾ ਬਲਵੰਤ ਸਿੰਘ ਸੌਰੀ ਬਲਵੰਤ ਸਿੰਘ ਰਾਜੋਆਣਾ ਭਾਈ, ਜੋ ਉਹਨਾਂ ਨੂੰ ਅੱਜ ਤਿੰਨ ਘੰਟਿਆਂ ਦੀ ਪੈਰੋਲ ਮਿਲ ਚੁੱਕੀ, ਜਿਹਦੇ ਵਿੱਚ ਕਿ ਉਹਨਾਂ ਦਾ ਅੱਖਾਂ ਦਾ ਚੈੱਕਅਪ ਹੋਣ ਦੇ ਜਦੋਂ ਹੀ ਉਹਨਾਂ ਦਾ ਚੈੱਕਅਪ ਹੋ ਗਿਆ ਪੀਜੀਆਈ ਦੇ ਵਿੱਚ, ਵਾਪਸ ਉਹਨਾਂ ਨੂੰ ਪਟਿਆਲਾ ਜੇਲ੍ਹ ਦੇ ਵਿੱਚ ਲਿਆਤਾ ਜਾਊਗਾ। ਚਲੋ ਜੀ, ਖਾਸ ਕਰਕੇ ਜੋ ਪੰਜਾਬ 'ਚ ਆਪਣੀ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬਹੁਤ ਜਲਦ ਜੋ ਅੰਮ੍ਰਿਤਪਾਲ ਨੂੰ ਲੈ ਕੇ ਵੀ ਇੱਕ ਫਿਰ ਤੋਂ ਜੋ ਖਬਰਾਂ ਆਈਆਂ ਸਾਹਮਣੇ, ਉਹ ਹਜੇ ਵੈਸੇ ਪੂਰੇ ਪ੍ਰੋਪਰ ਤੌਰ ਤੇ ਜਦੋਂ ਇਹ ਵਿਚਾਰ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ, ਕਿਉਂਕਿ ਭਾਈ ਅੰਮ੍ਰਿਤਪਾਲ ਦੀ ਹਜੇ ਗੱਲਬਾਤ ਚੱਲੀ ਜਾਂਦੀ, ਉਹਨਾਂ ਦੇ ਵਕੀਲ ਜੋ ਉਹਨਾਂ ਨਾਲ ਜਿਵੇਂ ਹਾਈ ਕੋਰਟ ਦੇ ਬੰਨਿਓ ਤਾਂ ਜੋ ਉਹਨਾਂ ਦੇ ਉੱਪਰ ਆਰੋਪ ਲੱਗੇ ਆ, ਉਹਨਾਂ ਦੇ ਫਿਰ ਤੋਂ ਸਬੂਤ ਮੰਗੇ ਗਏ ਆ। ਬਹੁਤ ਜਲਦ ਉਹ ਵੀ ਬਾਹਰ ਆ ਜਾਣਗੇ। ਤੇ ਫਿਰ ਤੋਂ ਆਪਾਂ ਅਪੀਲ ਕਰਦੇ ਆ ਆਪਣੇ ਪੰਜਾਬੀ ਭਰਾਵਾਂ ਭੈਣਾਂ ਨੂੰ ਸਾਰਿਆਂ ਨੂੰ ਵੀ ਜਿੱਥੋਂ ਤੱਕ ਵੀਡੀਓ ਜਾਂਦੀ ਆ ਬਾਈ ਸ਼ੇਅਰ ਕਰ ਦਿਆ ਕਰੋ, ਗਰੁੱਪਾਂ 'ਚ ਪਾ ਦਿਆ ਕਰੋ ਵੀਡੀਓ ਨੂੰ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਕੋਈ ਆਪਣੀ ਆਮ ਵੀਡੀਓ ਨਹੀਂ ਹੁੰਦੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ, ਧੰਨਵਾਦ।